ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਕਾਰਨ ਮੌਤਾਂ ਦਾ ਜਿਹੜਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਹੁਣ ਗ੍ਰਿਫਤਾਰੀਆਂ ਵੀ ਹੋਈਆਂ ਨੇ। ਦੱਸਦੇ ਕਿ ਪਿੰਡ ਗੁਜਰਾ ਪਹੁੰਚੇ ਕੈਬਨਿਟ ਮੰਤਰੀ ਹਰਪਾਲ ਚੀਮਾ, ਪੀੜਤ ਪਰਿਵਾਰਾਂ ਦੇ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ, ਉਹਨਾਂ ਨੇ ਮੁਲਾਕਾਤ ਕੀਤੀ, ਗੱਲਬਾਤ ਕੀਤੀ ਹੈ। ਤੇ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਸੰਮਤ ਸਾਡੇ ਨਾਲ ਜੁੜ ਚੁੱਕੇ ਨੇ। ਸੰਮਤ, ਕੀ ਕੁਝ ਅਪਡੇਟ ਹੈ ਮਾਮਲੇ ਨੂੰ ਲੈ ਕੇ, ਕਿਉਂਕਿ ਅੱਠ ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਹੋਈਆਂ ਨੇ ਤੇ ਜਿਹੜੇ ਦੋ ਆਰੋਪੀ ਨੇ ਉਹਨਾਂ ਤੱਕ ਪਹੁੰਚਣ ਦੀ ਕੀ ਕੁਝ ਪੁਲਿਸ ਦੇ ਅੱਗੇ ਦੀ ਰਣਨੀਤੀ ਹੈ, ਕਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ? ਤੇ ਹਰਪਾਲ ਚੀਮਾ ਵੀ ਪੀੜਤਾਂ ਦੇ ਨਾਲ ਜਿਹੜਾ ਮੁਲਾਕਾਤ ਕਰਨ ਦੇ ਲਈ, ਉਹਨਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ, ਕੀ ਕੁਝ ਜਾਣਕਾਰੀ ਹੈ?
ਤਮੰਨਾ, ਦੇਖੋ, ਸੰਗਰੂਰ ਦੇ ਵਿੱਚ ਅਜੇ ਵੀ ਜਿਹੜਾ ਸ਼ਰਾਬ ਦਾ ਕਹਿਰ ਆ ਉਹ ਲਗਾਤਾਰ ਜਾਰੀ ਆ। ਹਾਲਾਂਕਿ ਚਾਰ ਦਿਨਾਂ ਦੇ ਦਰਮਿਆਨ ਇੱਕੀ ਲੋਕਾਂ ਦੀ ਮੌਤ ਆ ਜਿਹੜੀ ਉਹ ਜ਼ਹਿਰੀਲੀ ਸ਼ਰਾਬ ਦੇ ਕਾਰਨਾਂ ਕਾਰਨ ਜਿਹੜੀ ਆ ਉਹ ਹੋ ਚੁੱਕੀ ਹੈ, ਤੇ ਲੇਕਿਨ ਦੱਸਿਆ ਜਾ ਰਿਹਾ ਕਿ ਅਠਾਰਾਂ ਅਜੇ ਵੀ ਜਿਹੜੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਿਹੜੇ ਉਹ ਹਸਪਤਾਲ ਦੇ ਵਿੱਚ ਜਿਹੜੇ ਉਹ ਜ਼ਿੰਦਗੀ ਮੌਤ ਦੇ ਨਾਲ ਜੂਝਦੇ ਹੋਏ ਜਿਹੜੇ ਉਹ ਦਿਖਾਈ ਦੇ ਰਹੇ ਨੇ। ਤੇ ਇਸ ਦੇ ਨਾਲ ਨਾਲ ਜੇਕਰ ਮਾਸਟਰ ਮਾਈਂਡਸ ਦੀ ਗੱਲ ਕਰੀਏ ਤਾਂ ਦੋਵਾਂ ਮਾਸਟਰ ਮਾਈਂਡ ਸਮੇਤ ਜਿਹੜਾ ਛੇ ਹੋਰ ਲੋਕਾਂ ਨੂੰ ਜਿਹੜਾ ਉਹ ਗ੍ਰਿਫਤਾਰ ਹੈ ਜਿਹੜਾ ਉਹ ਕਰ ਲਿੱਤਾ ਗਿਆ, ਯਾਨੀ ਕਿ ਦਸ ਦੇ ਵਿੱਚੋਂ ਅੱਠ ਆਰੋਪੀ ਨੇ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਜਿਹੜੇ ਉਹ ਗ੍ਰਿਫਤਾਰ ਨੇ ਜਿਹੜੇ ਉਹ ਪੁਲਿਸ ਵੱਲੋਂ ਕਰ ਲਿੱਤੇ ਗਏ ਨੇ। ਅਤੇ ਇਹ ਗਾਜ਼ ਆ ਜਿਹੜੀ ਉਹ ਕੱਲੀ ਮੁਲਜ਼ਮਾਂ ਤੱਕ ਨਹੀਂ ਸਗੋਂ ਅਫਸਰਾਂ ਦੇ ਉੱਤੇ ਵੀ ਗਿਰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਦੋ ਪੁਲਿਸ ਅਧਿਕਾਰੀ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਸਸਪੈਂਡ ਕੀਤੇ ਗਏ ਨੇ ਤੇ ਉੱਥੇ ਹੀ ਐਕਸਾਈਜ਼ ਵਿਭਾਗ ਦੇ ਕਈ ਅਧਿਕਾਰੀ ਨੇ ਜਿਹੜੇ ਉਹ ਵੀ ਇੱਥੇ ਜਿਹੜੇ ਨੇ ਉਹ ਸਸਪੈਂਡ ਕੀਤੇ ਗਏ ਨੇ। ਤਾਂ ਹੁਣ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਇਸ ਮਾਮਲੇ ਦੇ ਵਿੱਚ ਕਿੰਨੇ ਕਰੋੜ ਦੀ ਜਿਹੜੀ ਠੱਗੀ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ। ਜੇਕਰ ਜਾਣਕਾਰੀ ਅਨੁਸਾਰ ਭਰੋਸੇਯੋਗ ਸੋਰਸਿਸ ਜੋ ਜਾਣਕਾਰੀ ਦੇ ਰਹੇ ਨੇ ਕਿ ਲਗਭਗ ਸਾਢੇ ਤਿੰਨ ਕਰੋੜ ਦੀ ਠੱਗੀ ਹੈ ਜਿਹੜੀ ਇਹਨਾਂ ਮੁਲਜ਼ਮਾਂ ਵੱਲੋਂ ਜਿਹੜੀ ਆ ਲੋਕਾਂ ਦੇ ਨਾਲ ਜਿਹੜੀ ਆ ਉਹ ਮਾਰੀ ਗਈ, ਕਿਉਂਕਿ ਇਹ ਸ਼ਰਾਬ ਦਾ ਕਾਰੋਬਾਰ ਜਾਂ ਦੋ ਸੌ ਲੀਟਰ ਜਿਹੜੀ ਆ ਮਿਥਨੋਲ ਜਿਹੜੀ ਆ ਉਸ ਦੀ ਵਰਤੋਂ ਕਰਕੇ ਜਿਹੜੀ ਆ ਸ਼ਰਾਬ ਬਣਾਈ ਗਈ। ਹਾਲਾਂਕਿ ਜਿਹੜੀ ਤਿੰਨ ਸੌ ਲੀਟਰ ਜਿਹੜੀ ਆ ਉਹ ਮਿਥਨੋਲ ਆ ਜਿਹੜੀ ਉਹ ਨੋਇਡਾ ਤੋਂ ਲੈ ਕੇ ਆਂਦੀ ਗਈ ਸੀ ਇਹਨਾਂ ਮੁਲਜ਼ਮਾਂ ਵੱਲੋਂ, ਜਿਸ ਦੇ ਵਿੱਚ ਦੋ ਸੌ ਇਥਨੋਲ ਆ ਜਿਹੜੀ ਮਿਥਨੋਲ ਆ ਜਿਹੜੀ ਉਹ ਬਰਾਮਦ ਆ ਜਿਹੜੀ ਉਹ ਕਰ ਲਿੱਤੀ ਗਈ ਹੈ। ਤੇ ਇਸ ਦੇ ਨਾਲ ਨਾਲ ਹੁਣ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਹੋਰ ਕਿਹੜੇ-ਕਿਹੜੇ ਮੁਲਜ਼ਮ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਪਾਏ ਜਾਂਦੇ ਨੇ, ਕਿਉਂਕਿ ਇਸ ਵਕਤ ਅਸੀਂ ਪਿੰਡੀ ਪਿੰਡ ਟਿੱਬੀ ਰਾਮ ਰਵਿਦਾਸਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਪੂਰੇ ਪਿੰਡ ਦੇ ਵਿੱਚ ਇੱਕ ਮਾਤਮ ਦਾ ਮਾਹੌਲ ਹੈ ਜਿਹੜਾ ਉਹ ਛਾਇਆ ਹੋਇਆ ਹੈ। ਕੱਲ ਅਸੀਂ ਤਸਵੀਰਾਂ ਵੀ ਦਿਖਾਈਆਂ ਸਨ ਕਿ ਕਿਸ ਤਰ੍ਹਾਂ ਦੇ ਨਾਲ ਇੱਕੋ ਪਰਿਵਾਰ ਦੇ ਦੋ ਜੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਜਿਹੜੇ ਆ ਉਹ ਚਲੇ ਗਏ। ਤੇ ਇੱਥੋਂ ਦੇ ਪਿੰਡ ਦੇ ਵਾਸੀ ਜੋ ਰਵੀ ਹੈ, ਜੋ ਸਭ ਤੋਂ ਨੌਜਵਾਨ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਦੇ ਕਾਰਨਾਂ ਕਾਰਨ, ਜਿਸ ਦੀ ਉਮਰ ਹੈ ਜਿਹੜੀ ਉਹ ਬੱਤੀ ਸਾਲ ਦੱਸੀ ਗਈ, ਤੇ ਉਸਦੇ ਬਾਰਾਂ ਸਾਲ ਦੇ ਬੇਟੇ ਕੋਹਿਨੂਰ ਨੇ ਜਿਹੜੀ ਆ ਉਸ ਆਪਦੇ ਪਿਤਾ ਦੀ ਜਿਹੜੀ ਅੰਤਿਮ ਰਸਮਾਂ ਜਿਹੜੀਆਂ ਉਹ ਅਦਾ ਕੀਤੀਆਂ ਗਈਆਂ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਧਰਮਸ਼ਾਲਾ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇੱਕ ਪੂਰਾ ਸੋਗ ਦੀ ਲਹਿਰ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ, ਕਿਉਂਕਿ ਪਿੰਡ ਦੇ ਵਿੱਚ ਕਾਫੀ ਲਗਭਗ ਅੱਠ ਮੌਤਾਂ ਇਕੱਲੇ ਇਸੇ ਪਿੰਡ ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਕਾਰਨਾਂ ਕਾਰਨ ਹੋ ਚੁੱਕੀਆਂ ਨੇ। ਤਾਂ ਹੁਣ ਇੱਥੇ ਲਗਾਤਾਰ ਲੀਡਰਸ ਵੀ ਪਹੁੰਚ ਰਹੇ ਨੇ। ਬੀਤੇ ਦਿਨ ਦੀ ਜੇਕਰ ਗੱਲ ਕਰਾਂ ਤਾਂ ਮੈਂ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਇੱਥੇ ਪਹੁੰਚੇ ਸਨ ਤੇ ਉਸ ਦੇ ਨਾਲ ਨਾਲ ਦਮਨ ਸਿੰਘ ਬਾਜਵਾ ਬੀਜੇਪੀ ਆਗੂ ਦੇ ਅਤੇ ਉਸ ਦੇ ਨਾਲ ਨਾਲ ਪਰਮਿੰਦਰ ਸਿੰਘ ਢੀਂਡਸਾ, ਅਤੇ ਦੱਸਿਆ ਜਾ ਰਿਹਾ ਕਿ ਅੱਜ ਵੀ ਕੁਝ ਸਮੇਂ ਬਾਅਦ ਜਿਹੜੇ ਨੇ ਸੁਖਪਾਲ ਸਿੰਘ ਖਹਿਰਾ ਕਾਂਗਰਸੀ ਆਗੂ ਨੇ ਜਿਹੜੇ ਉਹ ਵੀ ਇੱਥੇ ਪਹੁੰਚਣਗੇ ਅਤੇ ਪਰਿਵਾਰਾਂ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆ ਸਕਦੇ ਨੇ। ਤਾਂ ਫਿਲਹਾਲ ਹੁਣ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਆਖਿਰਕਾਰ ਜਵਾਬਦੇਹੀ ਕਿਸ ਦੀ ਤੈਅ ਹੁੰਦੀ ਹੈ, ਕਿਉਂਕਿ ਕੀ ਖੂਫੀਆ ਤੰਤਰ ਜੋ ਸਰਕਾਰ ਦਾ ਚੱਲ ਰਿਹਾ ਹੈ ਉਹ ਬਿਲਕੁਲ ਇੱਥੇ ਫੇਲੀਅਰ ਹੈ ਜਿਹੜਾ ਉਹ ਜਾਪਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇੱਕ ਐਡੀ ਭਾਰੀ ਖੇਪ ਦੇ ਵਿੱਚ ਇੱਕ ਮਿਥਨੋਲ ਇਕੱਠਾ ਕਰਕੇ ਰੱਖਣਾ ਇੱਕ ਜਗ੍ਹਾ ਦੇ ਉੱਤੇ, ਤਾਂ ਕੀ ਐਡਮਿਨਿਸਟ੍ਰੇਸ਼ਨ ਨੂੰ ਇਸ ਦੀ ਖਬਰ ਨਹੀਂ ਸੀ ਕਿ ਇੱਥੇ ਐਡਮਿਨਿਸਟ੍ਰੇਸ਼ਨ ਦੀ ਜ਼ਰੂਰ ਇੱਕ ਜਿਹੜੀ ਜਵਾਬ ਤਲਬੀ ਹੈ ਜਿਹੜੀ ਉਹ ਜ਼ਰੂਰ ਬਣਦੀ ਹੈ ਕਿ ਵਾਕਈ ਹੀ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਸੀ? ਜੇਕਰ ਪਤਾ ਸੀ ਤਾਂ ਕਿਹੜੇ-ਕਿਹੜੇ ਅਫਸਰ ਸਨ? ਤੇ ਇਸ ਦੇ ਨਾਲ ਨਾਲ ਕਿ ਇਸ ਤੋਂ ਬਾਅਦ ਦੇ ਵਿੱਚ ਕੋਈ ਕਾਨੂੰਨ ਹੈ ਜਿਹੜਾ ਉਹ ਯਕੀਨਨ ਬਣਾਇਆ ਜਾਂਦਾ ਹੈ ਕਿ ਜੇਕਰ ਕੋਈ ਇਹੋ ਜਿਹੀ ਸ਼ਰਾਬ ਘਰੇ ਬਣਾਉਂਦਾ ਹੈ ਉਸ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਦਿੱਤੀ ਜਾਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹੋ ਜਿਹੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ।
ਜੀ ਸਮਤ, ਬਿਲਕੁਲ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿਉਂਕਿ ਪਹਿਲਾਂ ਕਿਉਂ ਨਹੀਂ ਨਿਗਰਾਨੀ ਰੱਖੀ ਜਾਂਦੀ? ਜਦੋਂ ਇਹ ਸਭ ਚੀਜ਼ਾਂ, ਇਹ ਮੰਦਭਾਗੀ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰਦੀਆਂ ਨੇ ਤੇ ਉਦੋਂ ਮੰਤਰੀ ਵੀ ਉੱਥੇ ਪਹੁੰਚਦੇ ਨੇ, ਐਕਸ਼ਨ ਵੀ ਲਿਆ ਜਾਂਦਾ ਹੈ, ਪੁਲਿਸ ਅਧਿਕਾਰੀਆਂ ਨੂੰ ਵੀ ਸਸਪੈਂਡ ਕੀਤਾ ਜਾਂਦਾ ਹੈ, ਲੇਕਿਨ ਪਹਿਲਾਂ ਕਿਉਂ ਨਹੀਂ ਨਿਗਰਾਨੀ ਰੱਖੀ ਜਾਂਦੀ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੇ ਹੀ ਨਾ?
ਬਿਲਕੁਲ, ਕੱਲ ਵੀ ਬਹੁਤ ਸਾਰੇ ਲੋਕ ਇਹੀ ਗੱਲ ਤੇ ਜਿਹੜੇ ਸਵਾਲ ਚੁੱਕਦੇ ਹੋਏ ਨਜ਼ਰ ਆਏ ਸਨ, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਸੀਗਾ ਕਿ ਖੂਫੀਆ ਤੰਤਰ ਅਖੀਰਕਾਰ ਸਰਕਾਰ ਦਾ ਕੀ ਕਰ ਰਿਹਾ ਸੀਗਾ, ਕਿ ਵਾਕਈ ਹੀ ਖੂਫੀਆ ਤੰਤਰ ਤੋਂ ਇੱਕ ਇਹ ਖਬਰ ਨਹੀਂ ਸੀ ਕਿ ਇੰਨੀ ਭਾਰੀ ਖੇਪ ਦੇ ਵਿੱਚ ਇੱਕ ਇੱਕ ਮੈਥਨੋਲ ਜਿਹੜਾ ਇਕੱਠਾ ਜਿਹੜਾ ਦੋ ਵਿਅਕਤੀਆਂ ਵੱਲੋਂ ਜਿਹੜਾ ਉਹ ਕੀਤਾ ਗਿਆ ਹੈ, ਤੇ ਨੋਇਡਾ ਤੋਂ ਕਿਸ ਤਰ੍ਹਾਂ ਦੇ ਨਾਲ ਅਖੀਰਕਾਰ ਪੰਜਾਬ ਦੇ ਵਿੱਚ ਉਸ ਮੈਥਨੋਲ ਦੀ ਜਿਹੜੀ ਉਹ ਐਂਟਰੀ ਹੋਈ। ਤਾਂ ਜਗ੍ਹਾ ਜਗ੍ਹਾ ਤੇ ਹਾਲਾਂਕਿ ਜਿਹੜੀ ਨਾਕੇਬੰਦੀ ਜ਼ਰੂਰ ਬਾਰਡਰ ਦੇ ਉੱਤੇ ਦੇਖਦੇ ਅਸੀਂ ਵੀ ਪੰਜਾਬ ਪੁਲਿਸ ਦੇ ਨਾਕੇਬੰਦੀ ਹੁੰਦੀ ਆ, ਰਾਤ ਨੂੰ ਜਿਹੜਾ ਜਿਹੜਾ ਪਹਿਰਾ ਉਹ ਕਰੜਾ ਜਿਹੜਾ ਪੰਜਾਬ ਪੁਲਿਸ ਵੱਲੋਂ ਕੀਤਾ ਜਾਂਦਾ ਹੈ, ਕਿ ਵਾਕਈ ਹੀ ਉਸ ਚੈਕਿੰਗ ਦੇ ਦਰਮਿਆਨ ਆਖੀਰਕਾਰ ਕਿਉਂ ਮਿਥਨੋਲ ਨੂੰ ਜਿਹੜਾ ਉਹ ਫੜਿਆ ਨਹੀਂ ਗਿਆ ਹੈਗਾ। ਤਾਂ ਇਹ ਸਾਰੇ ਸਵਾਲ ਨੇ ਜਿਹੜੇ ਜ਼ਰੂਰ ਪ੍ਰਸ਼ਾਸਨ ਦੇ ਉੱਤੇ ਬਣਦੇ ਨੇ, ਕਿਉਂਕਿ ਇੱਕ ਕ੍ਰਾਈਮ ਸੀਨ ਨੂੰ ਰੋਕਣਾ ਅਤੇ ਕ੍ਰਾਈਮ ਸੀਨ ਤੋਂ ਬਾਅਦ ਦੇ ਵਿੱਚ ਆਉਣਾ, ਇਸ ਦੇ ਵਿੱਚ ਬਹੁਤ ਅੰਤਰ ਹੈ। ਜੇਕਰ ਕ੍ਰਾਈਮ ਸੀਨ ਤੋਂ ਪਹਿਲਾਂ ਹੀ ਜੇਕਰ ਇਸ ਚੀਜ਼ ਨੂੰ ਰੋਕਿਆ ਜਾਂਦਾ ਤਾਂ ਸ਼ਾਇਦ ਅੱਜ ਇੰਨੀਆਂ ਮੌਤਾਂ ਨਾ ਹੁੰਦੀਆਂ। ਇੱਕੀ ਘਰਾਂ ਦੇ ਚਿਰਾਗ ਨੇ, ਤੁਸੀਂ ਤਮੰਨਾ ਦੇ ਸੋਚੋ ਕਿ ਇੱਕੀ ਘਰਾਂ ਦੇ ਚਿਰਾਗ ਨੇ ਜਿਹੜੇ ਇਸ ਵਕਤ ਬੁਝ ਗਏ ਨੇ ਅਤੇ ਪਰਿਵਾਰ ਪਿੱਛੇ ਬਿਲਕੁਲ ਰੁਲ ਚੁੱਕੇ ਨੇ। ਹਰ ਇੱਕ ਪਰਿਵਾਰ ਦੇ ਵਿੱਚ ਇੱਕ ਇੱਕ ਜੀ ਸੀ ਕਮਾਉਣ ਵਾਲਾ ਜੋ ਇਸ ਵਕਤ ਜਹਾਨੋਂ ਤੁਰ ਗਿਆ ਹੈ, ਤੇ ਇਸ ਵਕਤ ਬੱਚੇ ਨੇ ਜਿਹੜੇ ਉਹ ਰੁਲਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਕਈਆਂ ਦੇ ਬੱਚੇ ਨੇ ਜਿਹੜੇ ਉਹ ਤਿੰਨ ਤਿੰਨ ਲੜਕੀਆਂ ਨੇ।
ਜੀ ਸਮਤ, ਬਿਲਕੁਲ ਇਹ ਮਾਮਲਾ ਕਾਫੀ ਗੰਭੀਰ ਹੈ ਤੇ ਜਾਂਚ ਦਾ ਵਿਸ਼ਾ ਜਿਹੜਾ ਜ਼ਰੂਰ ਹੈ ਕਿਉਂਕਿ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਦੋ ਗ੍ਰਿਫਤਾਰੀਆਂ ਹੁਣ ਕਦੋਂ ਤੱਕ ਹੁੰਦੀਆਂ ਨੇ ਇਹ ਦੇਖਣਾ ਕਾਫੀ ਅਹਿਮ ਰਹੇਗਾ। ਬਹੁਤ ਸ਼ੁਕਰੀਆ ਸਮਤ ਤਮਾਮ ਜਾਣਕਾਰੀ ਦੇ ਲਈ।